ਜਿਹੜਾ ਲੁਧਿਆਣਾ ਦਾ ਟੂਲ ਟੈਕਸ ਹੈ ਨਾ, ਇਹ ਮੈਂ ਘੱਟ ਤੋਂ ਘੱਟ ਕਰਾਉਂਗਾ ਜਾਂ ਹੋ ਸਕਿਆ ਬਿਲਕੁਲ ਚੁਕਾਊਂਗਾ।
ਟੋਲ ਟੈਕਸ ਬੰਦ ਹੋ ਜਾਊਗਾ ਜੇ ਤੂੰ ਜਿੱਤ ਗਿਆ?
ਹਾਂ, ਜੇ ਮੈਨੂੰ ਬੈਸਟ ਤੋਂ ਵੋਟ ਪੈ ਗਈ ਤੇ ਬੈਸਟ ਨੂੰ ਮੈਂ ਅਮਰੀਕਾ ਬਣਾ ਦੂੰਗਾ, ਔਰ ਜੇ ਮੈਂ ਬੈਸਟ ਨੂੰ ਅਮਰੀਕਾ ਨਾ ਬਣਾਇਆ ਤੇ ਮੈਨੂੰ ਬਦਲ ਦਿਓ।
ਭਾਰਤ ਭੂਸ਼ਣ ਦਾ ਦਾਅਵਾ ਕਰ ਰਿਹਾ ਮੈਂ ਜਿੱਤ ਰਿਹਾ, ਉਹਦਾ ਗੜ੍ਹ ਆ, ਉਹ ਪਹਿਲਾਂ ਤੋਂ ਇੱਥੇ ਜਿੱਤਿਆ ਆ।
ਤੁਸੀਂ ਅਸਟਾਮ ਲਿਆਓ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜਾਂ ਮੈਂ ਜਿੱਤੂੰਗਾ ਜਾਂ ਸੰਜੀਵ ਅਰੋੜਾ ਜੀ।
ਸੜਕਾਂ ਜਿਹੜੀਆਂ ਟੁੱਟੀਆਂ ਇਹ ਵੀ ਨਵੀਆਂ ਬਣਾਉਂਗਾ ਕਿ ਨਹੀਂ?
ਇਹ ਵੀ ਨਵੀਆਂ ਬਣੂਗੀਆਂ ਜੀ,
ਮਤਲਬ ਜਿੱਦਾਂ ਦੀਆਂ ਅਮਰੀਕਾ 'ਚ ਉਦਾਂ ਦੀਆਂ?
ਪੂਰਾ ਅਮਰੀਕਾ ਬਣਾਉਂਗਾ ਜੀ ਭਾਜੀ।
ਈਸਟ ਵੈਸਟ ਨੂੰ ਜਿਹੜਾ ਆ ਪੂਰਾ ਲੁਧਿਆਣੇ ਨੂੰ ਅਮਰੀਕਾ ਬਣਾ ਦਿੰਦਾ। ਅਮਰੀਕਾ ਦੇਖਿਆ ਕਿੱਦਾਂ ਦਾ?
ਮੈਂ ਵੀਡੀਓ 'ਚ ਦੇਖਿਆ ਜੀ,
ਵੀਡੀਓ ਦੇਖੋ, ਉਦਾਂ ਤਾਂ ਨਹੀਂ ਗਿਆ। ਉੱਥੇ ਦੀਆਂ ਸੜਕਾਂ ਦੇਖੀਆਂ?
ਬਹੁਤ ਚਮਕਦੀ ਹੈ ਜੀ,
ਚਮਕਦੀਆਂ, ਉਹ ਤਾਂ ਪਾਲਿਸ਼ ਕੀਤੀ ਹੁੰਦੀ ਆ।
ਇੱਥੇ ਪਾਲਿਸ਼ ਹੋਈ,
ਪਾਲਿਸ਼ ਹੀ ਹੋਊਗੀ, ਬਣੂਗੀ ਨਹੀਂ, ਪਾਲਿਸ਼ ਹੀ ਹੋਊਗੀ।
ਘੈਂਟ ਘੈਂਟ ਕੰਮ ਹੋਊਗਾ।
ਜਿੰਨੇ ਠੇਕੇਦਾਰ ਬਾਹਰੋਂ ਅਮਰੀਕਾ ਤੋਂ ਹੀ।
ਦੇਖੋ ਜੀ, ਵਧੀਆ ਕੰਮ ਹੋਊਗਾ, ਇੱਕ ਵਾਰੀ ਮੈਨੂੰ ਬਣਾ ਕੇ ਦੇਖੋ, ਫਿਰ ਮੈਂ ਤੁਹਾਨੂੰ ਦੱਸਾਂਗਾ।
ਜੇ ਬਣ ਗਿਆ ਐਮਐਲਏ, ਪਹਿਲਾ ਕੰਮ ਕਿਹੜਾ ਆ?
ਪਹਿਲਾਂ ਟੋਲ ਟੈਕਸ ਦਾ ਕਰੂੰਗਾ ਜੀ।
ਅੱਛਾ, ਟੋਲ ਟੈਕਸ ਖਤਮ ਕਰ ਦੇਣਾ ਯਾਨੀ ਬਹੁਤ। ਦੂਜਾ?
ਦੂਜਾ, ਜਿਹੜੇ ਵੀ ਲੋਕਾਂ ਦੇ ਕੰਮ ਨਹੀਂ ਹੁੰਦੇ ਸੀ ਉਹ ਕਰਕੇ ਦਿਖਾਵਾਂਗਾ, ਨਸ਼ਾ ਮੁਕਤ ਕਰਾ ਕੇ ਦਿਖਾਊਂਗਾ। ਜਿਹੜੇ ਕਿ ਇਹਨਾਂ ਨੇ ਝੂਠੇ ਵਾਅਦੇ ਕੀਤੇ, ਦਿਲਾਸੇ ਦਿੰਦੇ ਆ, ਉਹ ਸਾਰੇ ਮੈਂ ਕੰਮ ਕਰਕੇ ਦਿਖਾਊਂਗਾ ਜੀ।